ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਆ ਪਿੰਡ ਸੇਖਾ, ਸੇਖਾ ਕਲਾਂ ਜੀ ਇਹ। ਤੇ ਇਹ ਹੈਗਾ ਜੀ ਮਿੰਨੀ ਕਬਾੜ। ਇੱਥੇ ਬਾਈ ਕੋਲੇ ਸਾਰੇ ਹੀ ਸੰਦ ਮਿਲ ਜਾਂਦੇ ਆ। ਤੂੜੀ ਵਾਲੀਆਂ ਮਸ਼ੀਨਾਂ ਹੋ ਗਈਆਂ, ਦੂਜੀ ਬੀਜਣ ਵਾਲੀ ਹੋ ਗਈ, ਆਲੂ ਪੱਟਣ ਵਾਲੀ। ਇੱਕ ਬਾਈ ਕੋਲੇ ਟਰਾਲਾ ਖੜਾ, ਉਹ ਕਿੰਨੇ ਫੁੱਟ ਆ ਜੀ?
ਉਹ ਬਿਲਗੇ ਦਾ 16 7।
16 7 ਜੀ। ਤੇ ਨਾਲ ਵਾਲੀ ਕਿਹੜੀ ਹੈ ਜੀ?
11 6.5।
11 6.5। ਹੋਰ ਬਾਈ ਜੀ, ਆਪਣੇ ਕੋਲੇ ਕੀ ਕੀ ਖੜਾ?
ਉਹ ਟਰੈਕਟਰ ਖੜਾ ਇੱਧਰ 855।
ਚਲੋ ਜੀ।
ਆ ਜਾ ਵੀਰ। ਆਹ ਆਪਣੇ ਕੋਲ ਟਰਾਲਾ 11 6.5 ਦਾ ਖੜਾ।
ਠੀਕ ਹੈ ਜੀ। ਤੇ ਆਹ ਟਰੈਕਟਰ ਵੀ ਵਿਕਾਊ ਹੈ?
55, ਇਹ ਹੈਗਾ ਜੀ 11 ਮਾਡਲ।
ਠੀਕ ਹੈ ਜੀ। ਇਹ ਕਿੰਨੇ ਪੈਸਿਆਂ ਦਾ ਦੇਣਾ ਜੀ?
ਹਾਂ, 3,70,000 ਦਾ।
ਠੀਕ ਹੈ ਜੀ।
ਮਗਰ 14 ਮਾਡਲ ਖੜਾ।
ਉਹ ਵੀ 855 ਹੀ ਹੈ ਜੀ?
ਹਾਂ, ਉਹ 855।
ਠੀਕ ਹੈ ਜੀ।
ਉਹ 4,70,000 ਦਾ। ਹਾਂ।
ਠੀਕ ਹੈ ਜੀ। ਇਹ ਮਾਡਲ ਕਿੰਨਾ ਜੀ?
ਇਹ 14। ਇਹ 14 ਮਾਡਲ ਆ।
ਤੇ ਬਾਈ ਜੀ, ਤੁਹਾਡਾ ਕੰਟੈਕਟ ਨੰਬਰ ਜੀ?
94171।
ਠੀਕ ਹੈ ਜੀ।
38895 ਬਾਈ।
ਦੂਹਰੀ ਵਾਰੀ ਇੱਕ ਵਾਰੀ ਹੋਰ ਬੋਲ ਦਿਓ ਜੀ।
9417138895।
ਠੀਕ ਹੈ ਜੀ।
ਸਾਰਾ ਸਮਾਨ ਇਹ ਵਿਕਾਊ ਹੀ ਆ ਕੋਈ ਵੀ।
ਜੇ ਕੋਈ ਬਾਈ ਨੂੰ ਵਾਇਰਿੰਗ ਚਾਹੀਦਾ, ਜੇ ਕੋਈ ਸ਼ਾਫਟ, ਜੋ ਕੁਝ ਵੀ ਚਾਹੀਦਾ, ਉਹ ਸਮਾਨ ਲੈਣ ਲਈ ਮਿਲੋ। ਇੱਕ ਬਾਈ ਕੋਲੇ ਆ ਖੜੀ ਆ ਮਸ਼ੀਨ, ਤੂੜੀ ਵਾਲੀ ਖੜੀ ਆ, ਵੱਡੀ ਮਸ਼ੀਨ ਖੜੀ ਆ।
5 ਮਾਡਲ।
ਇਹ 5 ਮਾਡਲ ਆ ਜੀ। ਇੱਕ ਉਧਰ ਖੜੀ ਆ ਮਸ਼ੀਨ, ਉਹ ਹੈਗੀ ਆ 15 ਮਾਡਲ ਗੁਰਜੀਤ। ਉਹ ਜੇ ਬਾਈ ਕਿਸੇ ਨੇ ਠੇਕੇ ਤੇ ਲੈਣੀ ਆ ਤੇ ਜਾਂ ਮਤਲਬ ਮੁੱਲ ਲੈਣੀ ਆ, ਮੁੱਲ ਵਾਲਾ ਮੁੱਲ ਵੇਚ ਦਾਂਗੇ, ਜੇ ਠੇਕੇ ਤੇ ਹੋਇਆ ਤਾਂ ਠੇਕੇ ਤੇ ਲੈ।
ਟਰਾਲੀ ਜਾਲੀ ਵਾਲੀ, ਆਲੂ ਪੱਟਣ ਵਾਲੀ।
ਇਹ ਜੀ ਆਲੂ ਪੱਟਣ ਵਾਲੀ ਮਸ਼ੀਨ ਹੈ।
ਉਹਦੇ ਕੋਲ ਹੀ ਜਾ।
ਉਹ ਕਿੰਨੇ ਦੀ ਦੇਣੀ ਹੈ ਜੀ?
ਉਹ 5.5 ਲੱਖ ਦੀ।
5.5 ਲੱਖ ਦੀ, 15 ਮਾਡਲ। ਇਹ ਮਸ਼ੀਨ ਵਿਕਾਊ ਆ ਜੀ, ਗੁਰਜੀਤ 975, ਹਰਿਆਣਾ ਨੰਬਰ ਹੈ ਜੀ ਇਹ। ਡਿਸਪੋਜ਼ਲ ਇੰਜਣ ਹੈ ਤੇ 2015 ਮਾਡਲ ਆ ਜੀ। BKT ਦੇ ਟਾਇਰ ਆ ਜੀ, ਨਵੇਂ ਹੋਣਗੇ ਇਹ, ਕੋਈ 60-70 ਪੈਸੇ ਟਾਇਰ ਹੋਣਗੇ। ਬਾਕੀ ਥੋੜੀ ਮੋਟੀ ਟਿਚਿੰਗ ਕਰਨੀ ਪਊਗੀ। ਇੱਕ ਇਹਦੇ ਨਾਲ ਹੀ ਪਿਛਲੇ ਟਾਇਰ ਇਕੱਲੇ ਚੇਂਜ ਆ। ਪਿਛਲੇ ਟਾਇਰ ਜਿਹੜੇ ਆਪਣੇ ਹੁੰਦੇ ਆ 8, ਇਹ ਹੈਗੇ ਆ 25 ਦੇ, ਉਹ ਹੁੰਦੇ ਆ 9 ਦੇ। ਦੇਖੋ, ਬਾਕੀ ਮਸ਼ੀਨ ਸਾਰੀ ਸਹੀ ਆ, ਚੈਨਾ ਚੂਨਾ ਦੀ ਵੀ ਬਹੁਤ ਘੈਂਟ ਆ। ਨਵੇਂ ਥੋੜੇ ਜਿਹੇ ਰੁਪਈਏ ਲਾ ਕੇ ਆਪਣਾ ਸੀਜ਼ਨ ਲੱਗਦਾ ਹੋਊ। ਜੇ ਕਿਸੇ ਵੀਰ ਭਰਾ ਨੇ ਠੇਕੇ ਤੇ ਲੈਣੀ ਆ ਤਾਂ ਠੇਕੇ ਤੇ ਵੀ ਮਿਲ ਜੂ, ਜੇ ਮੁੱਲ ਲੈਣੀ ਆ ਤਾਂ ਮੁੱਲ ਵੀ ਮਿਲ ਸਕਦੀ ਹੈ। ਇੱਕ ਜੀ ਬਾਈ ਹੋਰਾਂ ਕੋਲੇ ਬੁਲਟ ਵੀ ਖੜਾ।
ਲਓ ਜੀ ਮੁੰਡਿਓ, TSB ਵਾਲਿਆਂ ਦਾ ਟਰਾਲਾ 16 ਫੁੱਟਾ, 3.5 ਲੱਖ ਦਾ। ਬਾਕੀ ਤੁਹਾਨੂੰ ਦਿਖਾਉਣੇ ਆ, ਟਾਇਰਾਂ ਟੂਰਾਂ ਦੀ ਕੰਡੀਸ਼ਨ ਬਹੁਤ ਵਧੀਆ। ਫਰਸ਼ ਵੱਲੋਂ ਵੀ ਤੁਹਾਨੂੰ ਦਿਖਾਉਣੇ ਆ। ਫਰਸ਼ ਦਾ ਵੀ ਬਹੁਤ ਘੈਂਟ ਆ, ਕਿਤੋਂ ਗਲਿਆ ਬਲਿਆ ਨਹੀਂ। ਕਰੋ ਬਾਈ ਨਾਲ ਸੰਪਰਕ, ਪਿੰਡ ਸੇਖਾ ਕਲਾਂ।